ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਅੱਜ ਸਰ ਕੈਂਪ ਲਗਾਇਆ ਗਿਆ ਫਤਿਹਗੜ੍ਹ ਬੇਟ, ਕੀ ਕਹਿਣਾ ਚਾਹੁੰਦੇ?
ਜਦੋਂ ਜੀ ਸਰਕਾਰ ਸੱਤਾ 'ਚ ਆਈ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਸਰਕਾਰ ਤੁਹਾਡੇ ਪਿੰਡ ਤੋਂ ਚੱਲੂਗੀ। ਉਹ ਅੱਜ ਜੀ ਦਿਖਾਤਾ, ਉਹ ਵਾਅਦੇ ਤੇ ਖਰੇ ਉਤਰੇ ਆ ਜੀ। ਜਿਵੇਂ ਕਿ 42 ਤਰ੍ਹਾਂ ਦੇ ਕੰਮ ਨੇ, ਜਿਹਦਾ ਜਾਤੀ ਸਰਟੀਫਿਕੇਟ, ਜਿਹਦਾ ਜਨਮ ਸਰਟੀਫਿਕੇਟ, ਕਿਸੇ ਦਾ ਆਮਦਨ ਦਾ ਜਾਂ ਕਿਸੇ ਦਾ ਇੰਤਕਾਲ ਜਾਂ ਹੋਰ 42 ਤਰ੍ਹਾਂ ਦੇ ਕਾਗਜ਼ ਜੋ ਵੀ ਦਫ਼ਤਰਾਂ 'ਚ ਕੰਮ ਜਾ ਕੇ ਕਰਾਉਂਦੇ ਸੀ, ਇੱਥੇ ਪਿੰਡ 'ਚ ਸਾਰੇ ਅੱਜ ਕੰਮ ਹੋ ਰਹੇ ਨੇ ਜੀ।
ਅੱਜ ਕਿੰਨੀ ਤਰ੍ਹਾਂ ਦੇ ਸੇਵਾਵਾਂ ਦੇ ਕੈਂਪ ਲੱਗੇ?
ਇਹ 42 ਤਰ੍ਹਾਂ ਦੇ ਆ ਜੀ।
ਤੇ ਕਿੰਨੇ ਪਿੰਡਾਂ ਦੇ ਵਿੱਚ ਲਗਾਏ ਜਾਣਗੇ?
ਇਹ ਸਾਰੇ ਇਕੱਲੇ ਇਕੱਲੇ ਪਿੰਡ 'ਚ ਲੱਗਿਆ ਜਾਊਗਾ ਜੀ। ਕੁਛ ਪਿੰਡਾਂ ਵਿੱਚ ਅਸੀਂ ਲਾ ਵੀ ਦਿੱਤੇ ਆ ਤੇ ਕੁਛ ਰਹਿੰਦੇ ਨੇ, ਉਹ ਅਗਲੇ ਗੇੜ ਸਾਰਿਆਂ ਦੇ ਪਿੰਡ ਪਿੰਡ ਲੱਗੂਗਾ ਜੀ।
ਅੱਜ ਕਿੰਨੇ ਲੋਕਾਂ ਨੇ ਲਾਹਾ ਲਿਆ ਜੀ ਇਹ ਕੈਂਪ ਦਾ?
ਅੱਜ ਜੀ ਮੇਰੇ ਹਿਸਾਬ ਨਾਲ ਲੈ ਲਿਆ ਹੋਣਾ ਜੀ 100 150 ਬੰਦੇ ਨੇ, ਇਹ ਤੋਂ ਵੱਧ।
ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ, ਉਹ ਕਾਰਡ ਬਹਾਲ ਕਰ ਦਿੱਤੇ ਗਏ ਨੇ?
ਹਾਂਜੀ ਹਾਂਜੀ, ਬਿਲਕੁਲ ਜੀ, ਉਹਨਾਂ ਦੇ ਲੈ ਰਹੇ ਆ ਜੀ ਆਪਾਂ ਉਹਨਾਂ ਦੇ ਰਾਸ਼ਨ ਕਾਰਡ ਦਾ ਫੋਟੋ ਸਟੇਟ ਤੇ ਆਧਾਰ ਕਾਰਡਾਂ ਦੀ ਜਿੰਨੇ ਜੀ ਆ ਉਹ ਸਾਰੇ ਮਹਿਕਮੇ ਆਏ ਹੋਏ ਨੇ, ਉਹ ਆਪਣੇ ਚਾਲੂ ਕਰ ਦਿੱਤੇ।
ਅੱਜ ਕਿਹੜੇ ਕਿਹੜੇ ਮਹਿਕਮੇ ਆਏ ਜੀ?
ਅੱਜ ਜੀ ਮਹਿਕਮੇ 35 ਤਰ੍ਹਾਂ ਦੇ ਮਹਿਕਮੇ ਆ ਜੀ, ਜਿਵੇਂ ਵਾਟਰ ਸਪਲਾਈ, ਆਪਣੇ ਸੈਕਟਰੀ, ਫੂਡ ਸਪਲਾਈ, ਕਈ ਸਾਰੇ ਤਰ੍ਹਾਂ ਦੇ ਜਿਹੜੀਆਂ ਆਪਾਂ ਨੂੰ ਪਿੰਡਾਂ 'ਚ ਮੰਨ ਲਾ ਵੀ ਆਪਾਂ ਜਾ ਕੇ ਉੱਥੇ ਕਰਾਉਂਦੇ ਸੀ ਕੰਮ, ਸਾਰੇ ਹਰ ਇੱਕ ਮਹਿਕਮੇ ਆਏ ਹੋਏ ਨੇ।
ਅੱਜ ਪਿੰਡ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਤੇ ਅੱਜ ਸਾਡੇ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ ਵੀ ਤੁਹਾਡੇ ਸਰਕਾਰ ਤੁਹਾਡੇ ਦੁਆਰ ਆ, ਪਿੰਡ ਪਿੰਡ ਜਾ ਕੇ ਜਿਹੜੇ ਲੋਕਾਂ ਦੇ ਕੰਮ ਆ, ਮੁਸ਼ਕਲਾਂ ਜਿਹੜੀਆਂ, ਉਹਨਾਂ ਦਾ ਹੱਲ ਕੀਤਾ ਜਾਊਗਾ।
ਅੱਜ ਜਿਹੜਾ ਕੈਂਪ ਲਗਾਇਆ, ਕਿੰਨੀਆਂ ਤਰ੍ਹਾਂ ਦੀ ਸੇਵਾਵਾਂ ਦਿੱਤੀਆਂ ਗਈਆਂ?
ਇੱਥੇ ਕੋਈ 35 43 ਤਰ੍ਹਾਂ ਦੇ ਕੰਮ ਜਿਹੜੇ ਲੋਕਾਂ ਦੇ ਆ, ਉਹ ਹੋ ਰਹੇ ਨੇ।
ਤੇ ਕਿੰਨੇ ਲੋਕਾਂ ਨੇ ਅੱਜ ਲਾਹਾ ਲਿਆ?
ਅੱਜ ਕੋਈ 200 ਤੋਂ ਵੱਧ ਲੋਕਾਂ ਨੇ ਲਾਭ ਲਿਆ।
ਕਿ ਇਹੋ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ?
ਇਹ ਮੈਂ ਚਾਹੁੰਦਾ ਵੀ ਸਰਕਾਰ ਇਹੋ ਜਿਹੇ ਕੰਮ ਸਾਲ ਵਿੱਚ ਕੋਈ ਚਾਰ ਵਾਰ ਲੱਗਣੇ ਚਾਹੀਦੇ ਆ, ਤਾਂ ਕਿ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਆ, ਉਹ ਇੱਕ ਜਗ੍ਹਾ ਤੇ ਹੋ ਸਕੇ, ਲੋਕਾਂ ਦੀ ਜਿਹੜੀ ਖੱਜਲ ਖੁਆਰੀ ਆ, ਉਹ ਵੀ ਘੱਟ ਹੋ ਜਾਵੇ, ਇਹਦਾ ਲੋਕਾਂ ਨੂੰ ਲਾਭ ਮਿਲੇ।
ਕਿੰਨੇ ਤਰ੍ਹਾਂ ਦੇ ਵਿਭਾਗ ਆਏ ਸੀ ਅੱਜ?
ਇੱਥੇ ਹੁਣ ਅੱਜ ਮੇਰੇ ਖਿਆਲ ਕੋਈ 20 25 ਤਰ੍ਹਾਂ ਦੇ ਲਗਭਗ ਡਿਪਾਰਟਮੈਂਟ ਸੀਗੇ, ਜਿਹੜੇ ਇੱਕੋ ਜਗ੍ਹਾ ਤੇ ਲੋਕਾਂ ਦਾ ਕੰਮ ਜਿਹੜਾ ਉਹ ਕਰ ਰਹੇ ਨੇ।
ਕੰਮ ਸਾਰਾ ਅੱਜ ਹੋ ਰਿਹਾ ਜੀ ਇੱਥੇ?
ਹਾਂ, ਕੰਮ ਹੋ ਰਿਹਾ, ਸੇਵਾਵਾਂ ਚੱਲ ਰਹੀਆਂ ਨੇ, ਬਿਜਲੀ ਦਾ ਤੇ ਸਾਰਾ ਪ੍ਰਬੰਧ ਆ ਜਿਹੜਾ ਨੈਟਵਰਕ ਸਹੀ ਢੰਗ ਨਾਲ ਚੱਲ ਰਿਹਾ।
ਹਾਂਜੀ ਸਰ, ਕੀ ਨਾਮ ਹੈ ਜੀ?
ਅਮਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਚੱਕਲੋਟ ਹੈ ਜੀ।
ਅੱਜ ਕੈਂਪ ਤੇ ਆਏ ਹੋ, ਕਾਹਦਾ ਕੰਮ ਕਰਾਉਣਾ ਹੈ?
ਆਧਾਰ ਕਾਰਡ ਕਰਾਉਣ ਦਾ ਜੀ ਆਪਣੇ।
ਕੰਮ ਆਧਾਰ ਕਾਰਡ ਦਾ ਅੱਜ ਹੋ ਗਿਆ ਜੀ?
ਹਾਂਜੀ, ਬਹੁਤ ਵਧੀਆ। ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਡਾ ਜੋ ਪਿੰਡ ਦੇ ਵਿੱਚ ਕੈਂਪ ਲਾਇਆ, ਬਹੁਤ ਵਧੀਆ ਲੱਗੇ ਸਾਨੂੰ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ, ਅੱਜ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਹ ਕੈਂਪ ਦੀ ਸੇਵਾ ਬਖਸ਼ਿਸ਼ ਕੀਤੀ ਹੈ। ਨਗਰ ਦੇ ਲੋਕ ਆਪੋ ਆਪਣੀਆਂ ਸਾਰੀਆਂ ਸੇਵਾਵਾਂ ਲੈ ਰਹੇ ਨੇ। ਸੋ ਸਾਰਿਆਂ ਦਾ ਹੀ ਧੰਨਵਾਦ ਹੈ, ਜਿੰਨਾ ਵੀ ਮਹਿਕਮਾ ਪਹੁੰਚਿਆ ਉਹਨਾਂ ਦਾ ਵੀ ਧੰਨਵਾਦ ਹੈ। ਮੈਂ ਗੁਰਮੁਖ ਸਿੰਘ, ਮੈਂਬਰ ਪੰਚਾਇਤ, ਸਾਡੇ ਸਰਪੰਚ ਸਾਹਿਬ ਜੀ ਔਰ ਸਾਡੇ ਬਾਬਾ ਜੀ, ਸਾਡੇ ਫੌਜੀ ਸਾਹਿਬ, ਸਾਰੀਆਂ ਸੰਗਤਾਂ ਪਹੁੰਚੇ ਨੇ। ਅਸੀਂ ਵੀ ਆਪਣੇ ਮਾਤਾ, ਸਤਿਕਾਰਯੋਗ ਮਾਤਾ ਦਾ ਰਾਸ਼ਨ ਕਾਰਡ ਦੇ ਵਿੱਚ ਨਾਮ ਪਵਾਇਆ ਹੈ। ਬਹੁਤ ਵਧੀਆ ਕੰਮ ਹੈ, ਬੜੇ ਵਧੀਆ ਗੱਲ ਤਰੀਕੇ ਨਾਲ ਸੁਣਦੇ ਆ, ਠੀਕ ਹੋ ਰਿਹਾ ਸਾਰਾ ਕੰਮ। ਅਸੀਂ ਬਹੁਤ ਧੰਨਵਾਦੀ ਹਾਂ। ਇਹੋ ਜਿਹੇ ਕੈਂਪ ਘੱਟੋ ਘੱਟ ਸਾਲ ਦੇ ਵਿੱਚ ਤਿੰਨ ਚਾਰ ਵਾਰੀ ਲੱਗਣੇ ਚਾਹੀਦੇ ਹਨ। ਮਾਨ ਸਰਕਾਰ ਦਾ ਧੰਨਵਾਦ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਅਸੀਂ ਨਗਰ ਦੀ ਪੰਚਾਇਤ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਸਾਰੇ ਆਪੋ ਆਪਣੇ ਜੋ ਵੀ ਪ੍ਰੂਫ ਠੀਕ ਕਰਵਾ ਰਹੇ ਨੇ, ਉਹ ਵਧੀਆ ਤੌਰ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ। ਬਹੁਤ ਧੰਨਵਾਦ ਹੈ ਆਪ ਜੀਆਂ ਦਾ ਵੀ, ਬਹੁਤ ਧੰਨਵਾਦ ਹੈ ਔਰ ਸਾਡੇ ਇਹਨਾਂ ਸਾਰੇ ਮਹਿਕਮੇ ਦਾ ਤਹਿ ਦਿਲੋਂ ਧੰਨਵਾਦ ਹੈ। ਬਹੁਤ ਵਧੀਆ ਕੰਮ ਹੋ ਰਿਹਾ ਜੀ।